ਇਸ ਬਜ਼ੁਰਗ ਦੇ ਲਈ ਤਾਂ ਐਸਐਸਐਫ ਦੀ ਟੀਮ ਰੱਬ ਹੀ ਜਿਵੇਂ ਬਣ ਕੇ ਆਈ ਹੋਵੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਬਜ਼ੁਰਗ ਨਹਿਰ ਦੇ ਕੋਲ ਪਹੁੰਚ ਜਾਂਦਾ ਹੈ, ਖੁਦਕੁਸ਼ੀ ਦੀ ਕੋਸ਼ਿਸ਼ ਕਰਨ ਲੱਗਦਾ ਹੈ ਤਾਂ ਇੰਨੇ ਦੇ ਵਿੱਚ ਐਸਐਸਐਫ ਦੀ ਟੀਮ ਪਹੁੰਚਦੀ ਹੈ, ਜਿਨ੍ਹਾਂ ਦੇ ਵੱਲੋਂ ਇਸ ਬਜ਼ੁਰਗ ਨੂੰ ਬਚਾਇਆ ਗਿਆ। ਦੱਸਦੀ ਹੈ ਕਿ ਏਐਸਆਈ ਦੇ ਵੱਲੋਂ ਦੱਸਿਆ ਗਿਆ ਕਿ ਉਹ ਗੰਕਨਾਲ ਤੇ ਪਿੰਡ ਇਸਲਾਮਵਾਲਾ ਵਿਖੇ ਐਸਐਸਐਫ ਦੀ ਟੀਮ ਦੇ ਨਾਲ ਮੌਜੂਦ ਸਨ, ਤਾਂ ਉਹਨਾਂ ਨੂੰ ਕਿਸੇ ਰਾਹਗੀਰ ਨੇ ਸੂਚਨਾ ਦਿੱਤੀ ਕਿ ਨਹਿਰ ਦੇ ਕੋਲ ਖੜੇ ਸਾਈਕਲ ਸਵਾਰ ਬਜ਼ੁਰਗ ਦੇ ਵੱਲੋਂ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਜ਼ੁਰਗ ਪਿੰਡ ਕੜਿਆਣਾ ਦਾ ਰਹਿਣ ਵਾਲਾ ਸੀ, ਜਿਸ ਦੀ ਪਹਿਚਾਣ 65 ਸਾਲ ਦੇ ਨਰੈਣ ਸਿੰਘ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਉਹ ਆਪਣੇ ਮੁੰਡੇ ਦੇ ਨਾਲ ਲੜਾਈ ਝਗੜਾ ਕਰਕੇ ਕਾਫੀ ਪਰੇਸ਼ਾਨੀ ਦੇ ਚਲਦਿਆਂ ਨਹਿਰ ਦੇ ਕੋਲ ਪਹੁੰਚ ਗਿਆ ਤੇ ਖੁਦਕੁਸ਼ੀ ਦਾ ਮਨ ਬਣਾ ਲਿਆ। ਉਸ ਦੇ ਵੱਲੋਂ ਖੁਦਕੁਸ਼ੀ ਕਰਨ ਤੋਂ ਪਹਿਲਾਂ ਆਪਣੀ ਕੁੜੀ ਨੂੰ ਫੋਨ ਤੇ ਸੂਚਨਾ ਦਿੱਤੀ ਗਈ ਕਿ ਉਹ ਖੁਦਕੁਸ਼ੀ ਕਰਨ ਜਾ ਰਿਹਾ ਹੈ। ਇਸੇ ਦਰਮਿਆਨ ਜਦੋਂ ਐਸਐਸਐਫ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਉਸ ਬਜ਼ੁਰਗ ਨੂੰ ਬਚਾਇਆ, ਤਾਂ ਬਚਾਉਣ ਤੋਂ ਬਾਅਦ ਉਸ ਨੂੰ ਪੁਲਿਸ ਥਾਣਾ ਅਰਨੀਵਾਲਾ ਵਿਖੇ ਲਿਆਂਦਾ ਗਿਆ, ਤਾਂ ਪੁਲਿਸ ਥਾਣਾ ਅਰਨੀਵਾਲਾ ਵੱਲੋਂ ਬਾਅਦ ਵਿੱਚ ਪੰਚਾਇਤ ਦੀ ਹਾਜ਼ਰੀ ਦੇ ਵਿੱਚ ਬਜ਼ੁਰਗ ਨੂੰ ਪੁੱਤਰਾਂ ਦੇ ਸਪੁਰਦ ਕੀਤਾ ਗਿਆ, ਜਿੱਥੇ ਪੁੱਤਰਾਂ ਨੂੰ ਸਮਝਾਇਆ ਗਿਆ ਕਿ ਉਹ ਆਪਣੇ ਬਜ਼ੁਰਗ ਦੇ ਨਾਲ ਅਜਿਹਾ ਸਲੂਕ ਨਾ ਕਰਨ, ਸੋ ਕਿ ਨੌਬਤ ਜਿਹੜੀ ਆ ਖੁਦਕੁਸ਼ੀ ਤੱਕ ਨਾ ਪਹੁੰਚ ਜਾਵੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਚ ਹਿੰਮਤ ਜਿਹੜੀ ਆ ਇਹਨਾਂ ਟੀਮ ਦੇ ਅਧਿਕਾਰੀਆਂ ਦੇ ਵੱਲੋਂ ਦਿਖਾਈ ਗਈ, ਇੱਕ ਬਜ਼ੁਰਗ ਦੀ ਜਾਨ ਬਚਾਈ ਗਈ ਹੈ।
ਸਾਡਾ ਬਾਪੂ ਲੜ ਕੇ ਘਰੋਂ ਸਲਾਮੇ ਵਾਲੀ ਨਹਿਰ ਤੇ ਕਰਨ ਚੱਲਿਆ ਸੀਗਾ ਤੇ ਐਸਐਸਐਫ ਵਾਲੀ ਟੀਮ ਨੇ ਉੱਥੋਂ ਬਚਾ ਕੇ ਸਾਡਾ ਰਾਜੀਨਾਮਾ ਕਰਾ ਕੇ ਅਸੀਂ ਰਾਜੀ ਖੁਸ਼ੀ ਆਪਣੇ ਬਾਪੂ ਨੂੰ ਘਰੇ ਲੈ ਚੱਲੇ ਆ। ਅਰਨੀ ਵਾਲਾ ਥਾਣਾ, ਸਾਡਾ ਸੁਲਾਹ ਹੋਈ ਹੈ।
ਹਾਂਜੀ ਸਰ, ਇੱਕ ਨਾ ਪੱਕੀ ਨਹਿਰ ਦੇ ਉੱਤੇ ਨਰੈਣ ਸਿੰਘ ਸਨ of Avtar Singh ਨਾਂ ਦਾ ਬੰਦਾ ਸੀ, ਪਿੰਡ ਕਢਿਆਣੇ ਦਾ ਜੀ। ਉਹ ਘਰਦਿਆਂ ਨਾਲ ਲੜ ਕੇ ਨਾ ਤੇ ਨਹਿਰ ਛਾਲ ਮਾਰ ਕੇ ਸੁਈਸਾਈਡ ਕਰਨ ਲੱਗਿਆ ਸੀ ਜੀ। ਉਹਨੂੰ ਅਸੀਂ ਐਸਐਸਐਫ ਦੀ ਟੀਮ ਨੇ ਬਚਾ ਕੇ ਤੇ ਉਹਦੇ ਘਰਦਿਆਂ ਦੇ ਹਵਾਲੇ ਕੀਤਾ ਤੇ ਉਹਦਾ ਰਾਜੀਨਾਮਾ ਕਰਾ ਕੇ ਤੇ ਉਹਨੂੰ ਰਾਜੀ ਖੁਸ਼ੀ ਘਰੇ ਭੇਜਤਾ ਜੀ।
ਸਾਡਾ ਬਾਪੂ ਲੜ ਕੇ ਘਰੋਂ ਸਲਾਮੇ ਵਾਲੀ ਨਹਿਰ ਤੇ ਕਰਨ ਚੱਲਿਆ ਸੀਗਾ ਤੇ ਐਸਐਸਐਫ ਵਾਲੀ ਟੀਮ ਨੇ ਉੱਥੋਂ ਬਚਾ ਕੇ ਸਾਡਾ ਰਾਜੀਨਾਮਾ ਕਰਾ ਕੇ ਅਸੀਂ ਰਾਜੀ ਖੁਸ਼ੀ ਆਪਣੇ ਬਾਪੂ ਨੂੰ ਘਰੇ ਲੈ ਚੱਲੇ ਆ। ਅਰਨੀ ਵਾਲਾ ਥਾਣਾ, ਸਾਡਾ ਸੁਲਾਹ ਹੋਈ ਹੈ।
ਹਾਂਜੀ ਸਰ, ਇੱਕ ਨਾ ਪੱਕੀ ਨਹਿਰ ਦੇ ਉੱਤੇ ਨਰੈਣ ਸਿੰਘ ਸਨ of Avtar Singh ਨਾਂ ਦਾ ਬੰਦਾ ਸੀ, ਪਿੰਡ ਕਢਿਆਣੇ ਦਾ ਜੀ। ਉਹ ਘਰਦਿਆਂ ਨਾਲ ਲੜ ਕੇ ਨਾ ਤੇ ਨਹਿਰ ਛਾਲ ਮਾਰ ਕੇ ਸੁਈਸਾਈਡ ਕਰਨ ਲੱਗਿਆ ਸੀ ਜੀ। ਉਹਨੂੰ ਅਸੀਂ ਐਸਐਸਐਫ ਦੀ ਟੀਮ ਨੇ ਬਚਾ ਕੇ ਤੇ ਉਹਦੇ ਘਰਦਿਆਂ ਦੇ ਹਵਾਲੇ ਕੀਤਾ ਤੇ ਉਹਦਾ ਰਾਜੀਨਾਮਾ ਕਰਾ ਕੇ ਤੇ ਉਹਨੂੰ ਰਾਜੀ ਖੁਸ਼ੀ ਘਰੇ ਭੇਜਤਾ ਜੀ।
ਸਾਡਾ ਬਾਪੂ ਲੜ ਕੇ ਘਰੋਂ ਸਲਾਮੇ ਵਾਲੀ ਨਹਿਰ ਤੇ ਕਰਨ ਚੱਲਿਆ ਸੀਗਾ ਤੇ ਐਸਐਸਐਫ ਵਾਲੀ ਟੀਮ ਨੇ ਉੱਥੋਂ ਬਚਾ ਕੇ ਸਾਡਾ ਰਾਜੀਨਾਮਾ ਕਰਾ ਕੇ ਅਸੀਂ ਰਾਜੀ ਖੁਸ਼ੀ ਆਪਣੇ ਬਾਪੂ ਨੂੰ ਘਰੇ ਲੈ ਚੱਲੇ ਆ। ਅਰਨੀ ਵਾਲਾ ਥਾਣਾ, ਸਾਡਾ ਸੁਲ੍ਹਾ ਹੋਈ ਹੈ।
ਹਾਂਜੀ ਸਰ, ਇੱਕ ਨਾ ਪੱਕੀ ਨਹਿਰ ਦੇ ਉੱਤੇ ਨਰੈਣ ਸਿੰਘ ਸਨ of Avtar Singh ਨਾਂ ਦਾ ਬੰਦਾ ਸੀ, ਪਿੰਡ ਕਢਿਆਣੇ ਦਾ ਜੀ। ਉਹ ਘਰਦਿਆਂ ਨਾਲ ਲੜ ਕੇ ਨਾ ਤੇ ਨਹਿਰ ਛਾਲ ਮਾਰ ਕੇ ਸੁਈਸਾਈਡ ਕਰਨ ਲੱਗਿਆ ਸੀ ਜੀ। ਉਹਨੂੰ ਅਸੀਂ ਐਸਐਸਐਫ ਦੀ ਟੀਮ ਨੇ ਬਚਾ ਕੇ ਤੇ ਉਹਦੇ ਘਰਦਿਆਂ ਦੇ ਹਵਾਲੇ ਕੀਤਾ ਤੇ ਉਹਦਾ ਰਾਜੀਨਾਮਾ ਕਰਾ ਕੇ ਉਹਨੂੰ ਰਾਜੀ ਖੁਸ਼ੀ ਘਰੇ ਭੇਜਤਾ ਜੀ।